Ludhiana ਦੀ ਜਵੱਦੀ ਨਹਿਰ ਦੇ ਵਿੱਚੋਂ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ। ਪਾਣੀ ਆਉਣ ਤੋਂ ਬਾਅਦ ਨਹਿਰ ਦੇ ਵਿੱਚ ਰੁੜਦੀ ਇੱਕ ਲਾਸ਼ ਹੈ ਜਿਹੜੀ ਵਿਖਾਈ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਉਹਨਾਂ ਵੱਲੋਂ ਗੋਤਾਖੋਰਾਂ ਨੂੰ ਬੁਲਾਇਆ ਗਿਆ ਹੈ। ਲਾਸ਼ ਨੂੰ ਬਾਹਰ ਕਢਵਾ ਕੇ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਹੀ ਇਸ ਦੀ ਸ਼ਨਾਖਤ ਹੋ ਸਕੇਗੀ। ਉਹਨਾਂ ਕਿਹਾ ਪਾਣੀ ਦਾ ਬਹੁਤ ਜ਼ਿਆਦਾ ਵਹਾਅ ਹੋਣ ਕਾਰਨ ਲਾਸ਼ ਵੀ ਅੱਗੇ ਰੁੜ ਗਈ ਅਤੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਉਧਰ ਪ੍ਰਤੱਖਦਰਸ਼ੀ ਨੇ ਕਿਹਾ ਕਿ ਉਹਨਾਂ ਵੱਲੋਂ ਮੌਕੇ ਤੇ ਨਹਿਰ ਵਿੱਚ ਤੈਰਦੀ ਇੱਕ ਲਾਸ਼ ਵੇਖੀ ਗਈ ਹੈ। ਜਾਪਦਾ ਹੈ ਕਿ ਜਿਵੇਂ ਕਾਫੀ ਦਿਨਾਂ ਤੋਂ ਇਹ ਲਾਸ਼ ਨਹਿਰ ਵਿੱਚ ਤੈਰ ਰਹੀ ਹੈ।
ਭਾਜੀ, ਕੀ ਕੀ ਹੋਇਆ ਜੀ ਜਵੱਦੀ ਪੁਲ ਤੇ ਜਿਹੜਾ ਹੁਣ ਖੜੇ ਹੋ?
ਇੱਕ ਇਨਫੋਰਮੇਸ਼ਨ ਆਈ ਸੀ ਜਵੱਦੀ ਨਹਿਰ ਪੁਲ ਤੇ ਉਰੇ ਇੱਕ ਡੈੱਡ ਬੋਡੀ ਝਾਲਾਂ ਦੇ ਵਿੱਚ ਫਸੀ ਹੋਈ ਸੀਗੀ। ਜਦੋਂ ਅਸੀਂ ਮੌਕੇ ਤੇ ਪਹੁੰਚੇ, ਇੱਥੇ ਗ੍ਰਿਡ ਦੀ ਲਾਈਟ ਗਈ ਸੀ। ਜਦੋਂ ਲਾਈਟ ਆਈ, ਪਾਣੀ ਦਾ ਵਹਾਅ ਘਟਣ ਨਾਲ ਉਹ ਡੈੱਡ ਬੋਡੀ ਅੱਗੇ ਰੁੜ ਕੇ ਚਲੀ ਗਈ ਜੀ।
ਕਿੰਨੀਆਂ ਡੈਡ ਬੋਡੀਆਂ ਸੀ?
ਸਰ, ਇੱਥੇ ਜਦੋਂ ਆਏ ਅਸੀਂ, ਇੱਕ ਡੈੱਡ ਬੋਡੀ ਸਾਨੂੰ ਆਇਡੈਂਟੀਫਾਈ ਹੋਈ ਆ ਜੀ। ਜੀ ਸਰ।
ਵੱਡੀ ਗਿਣਤੀ 'ਚ ਇਕੱਠੇ ਹੋਏ ਸੀ, ਸਹਿਮ ਦਾ ਮਾਹੌਲ, ਪਤਾ ਲੱਗਿਆ ਕਿਹਦੀ ਬਾਡੀ ਹੈ, ਕਿੱਥੋਂ ਆਈ ਹੈ?
ਅਨਨੋਨ, ਅਨਨੋਨ ਸਰ।
ਅਜੇ ਆਇਡੈਂਟੀਫਿਕੇਸ਼ਨ?
ਨਹੀਂ, ਇਹ ਸਰ
ਕਿੰਨੇ ਦਿਨ ਪੁਰਾਣੀ ਲੱਗਦੀ ਹੈ ਜੀ?
ਸਰ, ਇਹਦਾ ਕੋਈ ਆਈਡੀਆ ਆਪਾਂ ਕਹਿ ਨਹੀਂ ਸਕਦੇ, ਉਹ ਤਾਂ ਪੋਸਟਮਾਰਟਮ ਹੀ ਦੱਸ ਸਕਦਾ ਵਾ।
ਮੰਗਾਏ ਗਏ ਨੇ ਕੱਢਣ ਲਈ?
ਗੋਤਾਖੋਰ ਸਰ ਹੈ ਨਹੀਂ ਸੀ ਇੱਥੇ ਮੌਕੇ ਤੇ ਮੌਜੂਦ ਕੋਈ ਵੀ ਪਬਲਿਕ ਇਧਰ। ਹਾਂਜੀ, ਸਾਨੂੰ ਹੁਣੇ ਪਤਾ ਲੱਗਿਆ ਜੀ ਸਰ, ਜਦੋਂ ਪਤਾ ਲੱਗਿਆ ਨਾਲ ਹੀ ਸੀ ਆ ਗਏ ਸੀ।
ਬਰਾਮਦ ਕਰ ਲਈ ਹੈ ਬੋਡੀ?
ਕਿਹੜੀ ਜਗ੍ਹਾ, ਕਿਹੜੀ ਹੈ?
ਇਹ ਦੁੱਗਰੀ ਆਪਣੇ ਜਵੱਦੀ ਨਹਿਰ ਪੁਲ ਆ ਸਰ।
ਜਵੱਦੀ ਨਹਿਰ ਪੁਲ ਤੇ?
ਹਾਂਜੀ ਸਰ।
ਝਾਲਾਂ ਦੇ ਉੱਤੇ ਵਿੱਚ ਫਸੀ?
ਚਾਲਾਂ 'ਚ, ਚਾਲਾਂ 'ਚ।
ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਕੁਛ ਅੰਦਾਜ਼ਾ?
ਨੌਜਵਾਨ ਸੀ ਲੜਕਾ।
ਨੌਜਵਾਨ।
ਲੜਕਾ ਸੀ।
ਕਾਰਨ ਸਮਝ ਆਇਆ ਵੀ ਕੀ ਕਾਰਨ?
ਨਹੀਂ ਸਰ, ਇਹ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।
ਬੰਦੇ ਦੇ ਕਿ ਨਹੀਂ ਜੀ?
ਨਜ਼ਰ ਨਹੀਂ ਸੀ ਆ ਰਹੀ।
ਅੱਛਾ, ਲੱਗਦਾ ਕਿ ਜਿਵੇਂ ਲੱਗਦਾ ਵੀ ਨਹਾਉਣ ਨੂਣ ਗਿਆ, ਉਹ ਨਾਲ ਹਾਦਸਾ ਵਾਪਰ ਗਿਆ, ਇਹੋ ਜਿਹਾ ਲੱਗਦਾ?
ਇਹ ਸਰ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਆ ਬੋਡੀ ਦੀ। ਆਪਾਂ ਆਇਡੈਂਟੀਫਾਈ ਅੱਗੇ ਰੁੜ ਜਾ ਅੱਗੇ ਪਾਣੀ ਦੇ ਪ੍ਰੈਸ਼ਰ ਨਾਲ ਬੋਡੀ ਅੱਗੇ ਚਲ ਗਈ ਆ।
ਵੈਸੇ
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।